ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਬਹੁਤ ਬਹੁਤ Bhaina De Boutique ਤੇ। ਤੇ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੂੰਗੀ ਜੀ, ਆਪਣੇ ਬੁਟੀਕ ਦਾ ਨਾਮ ਹੈ Bhaina Da Boutique, ਹਨਾ। ਤੁਹਾਨੂੰ ਸਾਰਿਆਂ ਨੂੰ ਤਕਰੀਬਨ ਪਤਾ ਹੀ ਹੈ ਕਿ Bhaina Da Boutique ਜਿਹੜਾ ਆਪਾਂ ਨਾਮ ਰੱਖਿਆ ਉਹ ਕਿਉਂ ਰੱਖਿਆ, ਕਿਉਂਕਿ ਇਹ ਪਿਆਰਾ ਜਿਹਾ ਨਾਮ ਜਿਹੜਾ ਤੁਸੀਂ ਸਾਨੂੰ ਦਿੱਤਾ ਸਾਰਿਆਂ ਨੇ। ਤੇ ਕਾਫੀ ਸਾਰੇ ਮੈਸੇਜ ਆਉਂਦੇ ਆ, ਕਈ ਵਾਰ ਨਾ ਉਹਨਾਂ ਨੂੰ ਕੁਝ ਭੈਣਾਂ ਨੂੰ ਸਮਝ ਨਹੀਂ ਲੱਗਦੀ ਹੈਗੀ ਤੇ ਮੈਨੂੰ ਵੌਇਸ ਮੈਸੇਜ ਭੇਜਦੇ ਨੇ, ਉਹ ਕਹਿੰਦੇ ਤੁਹਾਡਾ ਬਾਣੀਆਂ ਦਾ ਬੁਟੀਕ ਹੈ ਜੀ। ਤੇ ਨਹੀਂ ਜੀ, ਬਾਣੀਆਂ ਦਾ ਬੁਟੀਕ ਨਹੀਂ। ਮੈਨੂੰ ਹਾਸੀ ਵੀ ਉਸ ਦਿਨ ਬਹੁਤ ਆਈ ਜਦੋਂ ਉਹਨਾਂ ਨੇ ਕਿਹਾ ਕਿ ਬਾਣੀਆਂ ਦੇ ਬੁਟੀਕ ਤੋਂ ਬੋਲਦੇ ਹੋ, ਤੇ ਬਾਣੀਆਂ ਦਾ ਬੁਟੀਕ ਨਹੀਂ ਹੈਗਾ ਜੀ, ਇਹ Bhaina Da Boutique ਹੈ, ਠੀਕ ਹੈ ਜੀ। ਅਗਰ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਔਰ ਨਾਲ ਹੀ ਬੈਲ ਆਈਕਨ ਜਰੂਰ ਪ੍ਰੈਸ ਕਰ ਲਿਓ। ਬੈਲ ਆਈਕਨ ਪ੍ਰੈਸ ਕਰੋਗੇ ਤਾਂ ਹੀ ਸਾਡੀ ਅਸੀਂ ਵੀਡੀਓ ਅਪਲੋਡ ਕਰਾਂਗੇ, ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇਗੀ। ਸਕਰੀਨ ਉੱਪਰ ਆਪਣਾ WhatsApp number show ਹੋ ਰਿਹਾ ਜੀ, ਤੁਹਾਨੂੰ ਕੁਝ ਨਹੀਂ ਸਮਝ ਆ ਰਿਹਾ ਤੁਸੀਂ ਐਨੀ ਟਾਈਮ ਮੈਨੂੰ ਮੈਸੇਜ ਕਰ ਸਕਦੇ ਹੋ। ਪਲੀਜ਼ ਕਾਲ ਨਾ ਕਰਿਆ ਕਰੋ, ਕਾਲ ਉਦੋਂ ਕਰਿਆ ਕਰੋ ਜਦੋਂ ਕੁਝ ਸਮਝ ਨਹੀਂ ਆਉਂਦਾ ਹੈਗਾ। ਕਈ ਵਾਰ ਕੁਝ ਭੈਣਾਂ ਨੂੰ ਮੈਸੇਜ ਕਰਨ ਲੱਗਿਆਂ ਥੋੜਾ ਟਾਈਮ ਥੋੜਾ ਜ਼ਿਆਦਾ ਲੱਗਦਾ ਹੈ ਤੇ ਉਹ ਮੈਨੂੰ ਫਿਰ ਕਾਲ ਕਰ ਲੈਂਦੀਆਂ ਨੇ, ਪਰ ਤੁਸੀਂ ਪਹਿਲਾਂ ਕੋਸ਼ਿਸ਼ ਕਰਿਆ ਕਰੋ ਕਿ ਵੌਇਸ ਮੈਸੇਜ ਭੇਜਿਆ ਕਰੋ, ਠੀਕ ਹੈ ਜੀ। ਜਿਹੜੀ ਅੱਜ ਵਾਲੇ ਸੂਟ ਨੇ ਜੀ ਬਹੁਤ ਹੀ ਜ਼ਿਆਦਾ ਸੋਹਣੇ ਰਹਿਣਗੇ, ਕਾਫੀ ਟਾਈਮ ਤੋਂ ਇਹ ਡਿਜ਼ਾਈਨ ਜਿਹੜੇ ਨੇ ਚੱਲ ਰਹੇ ਨੇ ਮਾਰਕੀਟ ਦੇ ਵਿੱਚ, ਔਰ ਡਿਜ਼ਾਈਨ ਜਿਹੜੇ ਨੇ ਚੇਂਜ ਹੋ ਕੇ ਆਉਂਦੇ ਰਹਿੰਦੇ ਨੇ, ਕਲਰ ਚੇਂਜ ਹੋ ਕੇ ਆਉਂਦੇ ਰਹਿੰਦੇ ਨੇ। ਜਿਵੇਂ ਜਿਵੇਂ ਡਿਜ਼ਾਈਨ ਔਰ ਕਲਰ ਚੇਂਜ ਹੁੰਦੇ ਰਹਿਣਗੇ, ਆਪਾਂ ਤੁਹਾਡੇ ਵਾਸਤੇ ਨਵੀਆਂ ਨਵੀਆਂ ਚੀਜ਼ਾਂ ਜਿਹੜੀਆਂ ਨੇ ਉਹ ਲੈ ਕੇ ਆਉਂਦੇ ਰਹਾਂਗੇ। ਕਰਦੇ ਹਾਂ ਜੀ ਅੱਜ ਵਾਲੀ ਵੀਡੀਓ ਸ਼ੁਰੂ ਬਹੁਤ ਹੀ ਸੋਹਣੇ ਸੂਟ ਦੇ ਨਾਲ। ਵੀਡੀਓ ਦੇ ਵਿੱਚ ਸਾਰਾ ਤੁਹਾਨੂੰ ਫੈਬਰਿਕ ਬਾਰੇ ਦੱਸਿਆ ਜਾਂਦਾ, ਪਲੀਜ਼ ਅਲੱਗ ਤੋਂ ਫੈਬਰਿਕ ਬਾਰੇ ਨਾ ਪੁੱਛਿਆ ਕਰੋ, ਉਹੀ ਤੁਸੀਂ ਆਪਣਾ ਜਲਦੀ ਜਲਦੀ ਜਿਹੜਾ ਸੂਟ ਬੁੱਕ ਕਰ ਲਿਆ ਕਰੋ। ਕਈ ਵਾਰ ਤੁਸੀਂ ਫੈਬਰਿਕ ਬਾਰੇ ਪੁੱਛਦੇ ਰਹਿੰਦੇ ਹੋ ਨਾ, ਤਾਂ ਫਿਰ ਉਹ ਸੂਟ ਇੰਨੇ ਟਾਈਮ ਤੱਕ ਜਿਹੜਾ ਨੇ ਆਪਣੇ ਜਿਹੜੇ ਬੁੱਕ ਹੋ ਜਾਂਦੇ ਨੇ। ਲਓ ਜੀ, ਫੈਬਰਿਕ ਰਹੇਗਾ ਜੀ, ਸ਼ਰਟ ਰਹੇਗੀ ਡੋਲਾ ਸਿਲਕ ਦੇ ਉੱਪਰ, ਬਹੁਤ ਹੀ ਜ਼ਿਆਦਾ ਸੋਹਣੀ ਸ਼ਰਟ ਹੈ ਜਿਹੜੀ, ਤੇ ਬਹੁਤ ਹੀ ਜ਼ਿਆਦਾ ਲਾਈਟ weight ਹੈ ਜੀ ਇਹ, ਤੇ ਬਹੁਤ ਜ਼ਿਆਦਾ ਸੋਹਣਾ ਸੂਟ ਤੁਹਾਡਾ ਰੈਡੀ ਹੋਣਾ। ਅਗਰ ਮੈਂ ਗੱਲ ਕਰਾਂ ਕਿ ਤੁਸੀਂ ਪਾਰਟੀ ਵੇਅਰ ਲੁੱਕ ਚਾਹੁੰਦੇ ਹੋ ਤਾਂ ਇਸ ਸੂਟ ਦੇ ਉੱਪਰ ਤੁਹਾਡੀ ਪਾਰਟੀ ਵੇਅਰ ਲੁੱਕ ਜਿਹੜੀ ਹੈ ਬਹੁਤ ਜ਼ਿਆਦਾ ਸੋਹਣੀ ਆਣੀ ਹੈ। ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਪਿਆਰੇ ਕਲਰ ਨੇ ਵਿੱਚ। ਵੈਸੇ ਤਾਂ ਆਪਾਂ ਜਿਹੜੀਆਂ ਬਾਟਮ ਨਾਲ ਲਾਈਆਂ ਨੇ ਕਲਰ ਕੰਟਰਾਸਟ ਕਰਕੇ ਲਾਈਆਂ ਨੇ, ਜਿਹੜੀ ਬਾਟਮ ਇਹਦੇ ਨਾਲ ਜ਼ਿਆਦਾ ਜੱਚ ਰਹੀ ਹੈ ਉਹ ਆਪਾਂ ਲਗਵਾਈ ਹੈ। ਅਗਰ ਤੁਸੀਂ ਇਹਦੇ ਵਿੱਚ ਕੋਈ ਹੋਰ ਵੀ ਬਾਟਮ ਲਾਈਕ ਕਰਦੇ ਹੋ ਨਾ, ਜਿਵੇਂ ਤੁਸੀਂ ਦੇਖ ਰਹੇ ਹੋ ਇੱਕ ਡਾਰਕ ਮਜੰਟਾ ਸ਼ੇਡ ਇਹਦੇ ਵਿੱਚ ਹੈ ਨਾ, ਮਹਿੰਦੀ ਸ਼ੇਡ ਵੀ ਹੈਗੀ, ਲਾਈਟ ਪਰਪਲ ਜਿਹਾ ਵੀ ਹੈਗਾ ਹਨਾ, ਤੇ ਬਟ ਆਪਾਂ ਨੇ ਇਹ ਵਾਲੇ ਕਲਰ ਦੀ ਬਾਟਮ ਲਗਾਈ ਹੈ, ਜਿਹੜਾ ਇਹ ਵਾਲਾ ਕਲਰ ਹੈ ਜੀ ਵਿੱਚ, ਬਹੁਤ ਜ਼ਿਆਦਾ ਸੋਹਣੀ ਬਾਟਮ ਹੈ। ਬਾਟਮ ਰਹੇਗੀ ਜੀ ਕਰੇਪ ਦੇ ਉੱਪਰ ਔਰ ਸ਼ਰਟ ਰਹੇਗੀ ਡੋਲਾ ਸਿਲਕ ਦੇ ਉੱਪਰ, ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ, ਬੜਾ ਹੀ ਪਿਆਰਾ ਫੈਬਰਿਕ ਹੈ। ਔਰ ਦੂਸਰੀ ਗੱਲ ਜਿਹੜੀ ਪਰਸਨਲੀ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਉਹ ਇਹ ਚੀਜ਼ ਹੈ ਕਿ ਕਾਫੀ ਸਾਰੀਆਂ ਮੈਂ ਆਪਣੇ ਸਿਸਟਰ ਦੇ ਮੈਸੇਜ ਹੁੰਦੇ ਆ ਕਿ ਸਿਸਟਰ ਜਿਵੇਂ ਆਪਾਂ ਇਹ ਚੀਜ਼ ਦੇਖਦੇ ਆ ਤਾਂ ਇਹ ਚੁੱਭਦੀ ਤਾਂ ਨਹੀਂ ਹੈਗੀ? ਬਿਲਕੁਲ ਵੀ ਨਹੀਂ ਜੀ, ਇਦਾਂ ਦਾ ਕੁਝ ਨਹੀਂ ਹੈਗਾ, ਬੜਾ ਹੀ ਸੌਫਟ ਜਿਹੜਾ ਥ੍ਰੈਡ ਲੱਗਿਆ ਹੋਇਆ ਵਿੱਚ, ਤੇ ਇਸ ਕਰਕੇ ਇਹਨਾਂ ਵਿੱਚ ਤੁਹਾਨੂੰ ਕੋਈ ਵੀ ਜਿਹੜੀ ਪ੍ਰੋਬਲਮ ਨਹੀਂ ਆਏਗੀ। ਤੇ ਇਹ ਰਹੇਗੀ ਜੀ ਬਾਟਮ, ਬਾਟਮ ਰਹੇਗੀ ਜੀ 2.5 ਮੀਟਰ ਦੀ। ਇਸ ਤਰੀਕੇ ਨਾਲ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਇਸ ਵਿੱਚ ਆਪਣੇ ਕੋਲ ਚਾਰ ਕਲਰ ਅਵੇਲੇਬਲ ਨੇ ਜੀ, ਔਰ ਤੁਹਾਨੂੰ ਆਪਾਂ ਚਾਰੋਂ ਕਲਰ ਦਿਖਾਵਾਂਗੇ। ਔਰ ਦੂਸਰੀ ਗੱਲ ਇਹ ਹੈ ਜੀ, ਇੱਥੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦੀ ਆ ਕਿ ਇਹ ਬਿਨਾਂ ਦੁਪੱਟੇ ਤੋਂ ਨੇ। ਦੁਪੱਟਾ ਤੁਸੀਂ ਅਗਰ ਲਗਾਉਣਾ ਚਾਹੁੰਦੇ ਹੋ, ਤੁਸੀਂ ਜਦੋਂ ਮੈਨੂੰ ਵੌਇਸ ਮੈਸੇਜ ਭੇਜੋਗੇ ਜਾਂ ਸਕਰੀਨਸ਼ਾਟ ਮੈਨੂੰ ਭੇਜੋਗੇ, ਤੁਸੀਂ ਮੈਨੂੰ ਦੱਸੋਗੇ ਨਾਲ ਕਿ ਤੁਸੀਂ ਦੁਪੱਟਾ ਕਰਵਾਉਣਾ ਚਾਹੁੰਦੇ ਹੋ ਕਿ ਜਾਂ ਬਿਨਾਂ ਦੁਪੱਟੇ ਤੋਂ ਬਾਏ ਕਰਨਾ ਚਾਹੁੰਦੇ ਹੋ, ਕਿਉਂਕਿ ਕਈ ਵਾਰ ਨਾ ਆਪਣੇ ਕੋਲ ਦੁਪੱਟੇ ਐਕਸਟਰਾ ਪਏ ਹੁੰਦੇ ਆ, ਆਪਾਂ ਰੀਡਾਈ ਜਿਹੜਾ ਦੁਪੱਟਿਆਂ ਨੂੰ ਕਰਵਾ ਲੈਂਦੇ ਆ, ਕਿਉਂਕਿ ਦੇਖੋ ਹਰੇਕ ਨੂੰ ਹੀ ਹੁੰਦਾ ਹੈ ਕਿ ਜਿੱਥੋਂ ਆਪਣੇ ਦੋ ਪੈਸੇ ਬਚਦੇ ਨੇ ਤੇ ਆਪਾਂ ਜ਼ਰੂਰ ਬਚਾਉਣੇ ਚਾਹੀਦੇ ਨੇ, ਕਿ ਨਹੀਂ?
ਤੇ ਲਓ ਜੀ, ਇਸ ਤਰੀਕੇ ਨਾਲ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਬਹੁਤ ਹੀ ਪਿਆਰਾ ਕਲਰ ਹੈ, ਬੜਾ ਹੀ ਪਿਆਰਾ ਫੈਬਰਿਕ ਹੈ, ਬਹੁਤ ਜ਼ਿਆਦਾ ਸੋਹਣਾ ਜਿਹੜਾ ਤੁਹਾਡਾ ਦੁਪੱਟਾ ਹੈ ਔਰ ਸੂਟ ਜਿਹੜਾ ਨਾਲ ਰੈਡੀ ਜਦੋਂ ਕਰੋਗੇ ਨਾ, ਤੇ ਬੜਾ ਹੀ ਸੋਹਣਾ ਪਾਰਟੀ ਵੇਅਰ ਸੂਟ ਜਿਹੜਾ ਬਣ ਜਾਣਾ ਹੈ। ਤੇ ਲਓ ਜੀ, ਅਗਲਾ ਕਲਰ ਚੈੱਕ ਕਰੋ, ਬੜਾ ਹੀ ਪਿਆਰਾ ਕਲਰ ਹੈ ਜੀ, ਮਹਿੰਦੀ ਕਲਰ ਜਿਵੇਂ ਆਪਾਂ ਕਹਿ ਦਈਏ ਤੁਹਾਨੂੰ, ਬੜਾ ਹੀ ਸੋਹਣੀ ਜਿਹੜੀ ਸ਼ੇਡ ਹੈ ਇਹਦੀ। ਔਰ ਡਿਜ਼ਾਈਨ ਚੈੱਕ ਕਰ ਸਕਦੇ ਹੋ, ਡਿਜ਼ਾਈਨ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ, ਡਿਜ਼ਾਈਨ ਸੇਮ ਰਹੇਗਾ ਜੀ, ਕਲਰ ਅਲੱਗ-ਅਲੱਗ ਰਹਿਣਗੇ। ਇਹਦੇ ਨਾਲ ਬਾਟਮ ਰਹੇਗੀ ਜੀ ਲਾਈਟ ਪਿਸਤਾ ਸ਼ੇਡ, ਜਿਵੇਂ ਆਪਾਂ ਕਹਿ ਦਈਏ ਅੰਗੂਰੀ ਜਿਹੀ ਸ਼ੇਡ ਰਹੇਗੀ। ਤੇ ਬਿਨਾਂ ਦੁਪੱਟੇ ਤੋਂ ਤੁਹਾਨੂੰ ਦੱਸ ਰਿਹਾ ਜੀ, ਅਗਰ ਪ੍ਰਾਈਸ ਸ਼ੋ ਹੋ ਰਿਹਾ ਸਕਰੀਨ ਦੇ ਉੱਪਰ ਤਾਂ ਬਿਨਾਂ ਦੁਪੱਟੇ ਤੋਂ ਹੋ ਰਿਹਾ। ਅਗਰ ਤੁਸੀਂ ਦੁਪੱਟਾ ਨਾਲ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਿਸ ਤਰੀਕੇ ਦਾ ਦੁਪੱਟਾ ਲਾਈਕ ਕਰਦੇ ਹੋ, ਪਿਓਰ ਚਨੌਨ ਦਾ ਕਰਵਾਉਣਾ, ਸੈਮੀ ਚਨੌਨ ਦਾ ਕਰਵਾਉਣਾ, ਜਾਂ ਕੋਈ ਤੁਸੀਂ ਹੋਰ ਦੁਪੱਟਾ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਮੈਨੂੰ ਨਾਲ ਜਦੋਂ ਸਕਰੀਨਸ਼ਾਟ ਭੇਜੋਗੇ, ਨਾਲ ਤੁਸੀਂ ਮੈਨੂੰ ਵੌਇਸ ਮੈਸੇਜ ਭੇਜ ਸਕਦੇ ਹੋ ਕਿ ਦੀਦੀ ਅਸੀਂ ਦੁਪੱਟਾ ਜਿਹੜਾ ਇਹ ਵਾਲਾ ਲਾਈਕ ਕਰਦੇ, ਤੇ ਆਪਾਂ ਤੁਹਾਨੂੰ ਪ੍ਰੋਪਰ ਦੁਪੱਟਾ ਜਿਹੜਾ ਉਹ ਰੈਡੀ ਕਰਕੇ ਦੇਵਾਂਗੇ। ਪ੍ਰੋਪਰ ਵਧੀਆ ਡਾਈ ਕਰਵਾਵਾਂਗੇ ਜੀ ਦੁਪੱਟੇ ਨੂੰ, ਫੋਰ ਸਾਈਡ ਜਿਹੜੀ ਲੇਸ ਵਗੈਰਾ ਲਗਾ ਕੇ ਫਿਰ ਤੁਹਾਨੂੰ ਆਪਾਂ ਦੁਪੱਟਾ ਦੇਵਾਂਗੇ। ਅਗਰ ਤੁਸੀਂ ਦੁਪੱਟਾ ਓਨਲੀ ਡਾਈ ਕਰਵਾਉਣਾ ਚਾਹੁੰਦੇ ਹੋ, ਉੱਪਰ ਕੁਝ ਨਹੀਂ ਲਗਵਾਉਣਾ ਚਾਹੁੰਦੇ, ਤੇ ਆਪਾਂ ਤੁਹਾਨੂੰ ਪ੍ਰਾਈਸ ਜਿਹੜਾ ਉਸ ਤਰੀਕੇ ਨਾਲ ਦੱਸ ਦਾਂਗੇ। ਸਕਰੀਨਸ਼ਾਟ ਲੈ ਕੇ, ਇਸ ਤਰੀਕੇ ਨਾਲ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਤੇ ਜਿਹੜਾ ਸਕਰੀਨਸ਼ਾਟ ਭੇਜ ਸਕਦੇ ਹੋ। ਕਲਰ ਇੱਕ ਵਾਰੀ ਫੇਰ ਚੈੱਕ ਕਰ ਲਓ, ਡਿਜ਼ਾਈਨ ਚੈੱਕ ਕਰ ਲਓ। 2.5 ਮੀਟਰ ਦੀ ਸ਼ਰਟ ਰਹੇਗੀ ਜੀ, ਡੋਲਾ ਸਿਲਕ ਦੇ ਉੱਪਰ ਸ਼ਰਟ ਰਹੇਗੀ, ਉਹਦੀ ਬਾਟਮ ਰਹੇਗੀ ਜੀ ਆਪਣੀ ਸੈਮੀ ਕਰੇਪ ਦੇ ਉੱਪਰ ਬਾਟਮ ਰਹੇਗੀ। ਚਾਰੋਂ ਕਲਰ ਨੇ ਜਿਹਦੇ ਵਿੱਚ, ਚਾਰੋਂ ਕਲਰ ਹੀ ਬੜੇ ਪਿਆਰੇ ਆਏ ਨੇ, ਬੜੇ ਸੋਹਣੇ ਜਿਹੜੇ ਸ਼ੇਡ ਆਏ ਨੇ। ਇਸ ਤਰੀਕੇ ਨਾਲ ਦੇਖੋ ਤੁਸੀਂ, ਇਹ ਮਹਿੰਦੀ ਸ਼ੇਡ ਹੋ ਗਿਆ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ, ਬੜਾ ਹੀ ਪਿਆਰਾ ਕਲਰ ਹੈ ਜੀ ਇਹਦਾ, ਬਹੁਤ ਜ਼ਿਆਦਾ ਸੋਹਣਾ ਜਿਹੜਾ ਇਹਦਾ ਕਲਰ ਆ ਰਿਹਾ, ਵੀਡੀਓ ਦੇ ਵਿੱਚ ਪ੍ਰੋਪਰ ਜਿਹੜਾ ਕਲਰ ਆ ਰਿਹਾ ਜੀ। ਅਗਲਾ ਕਲਰ ਚੈੱਕ ਕਰ ਲਓ ਜੀ। ਕਲਰ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸਾਰੇ ਹੀ ਕਲਰ ਬਹੁਤ ਜ਼ਿਆਦਾ ਸੋਹਣੇ ਨੇ ਜੀ। ਇਹ ਬੜਾ ਸੋਹਣਾ ਸ਼ੇਡ ਹੈ ਜੀ, ਦੇਖੋ ਲਵੈਂਡਰ ਜਿਹੀ ਸ਼ੇਡ ਆ ਰਹੀ ਹੈ ਇਹਦੀ, ਬੜੀ ਸੋਹਣੀ ਸ਼ੇਡ ਹੈ। ਤੇ ਇਹਦੇ ਨਾਲ ਵੀ ਬਾਟਮ ਰਹੇਗੀ ਜੀ ਇਹ ਵਾਲੀ ਪਲੇਨ। ਜਦੋਂ ਇਹਦਾ ਪ੍ਰੋਪਰ ਦੁਪੱਟਾ ਰੈਡੀ ਹੋ ਗਿਆ, ਜਦੋਂ ਆਪਾਂ ਸੂਟ ਤੇ ਪੈਸੇ ਲਗਾ ਰਹੇ ਹੁੰਦੇ ਆ ਤਾਂ ਪਲੀਜ਼ ਦੁਪੱਟੇ ਬਾਰੇ ਨਾ ਸੋਚਿਆ ਕਰੋ ਕਿ ਦੁਪੱਟਾ ਆਪਾਂ ਜਿਹੜਾ ਹਲਕਾ ਲਗਾ ਲਈਏ। ਦੁਪੱਟਾ ਅਗਰ ਤੁਸੀਂ ਵਧੀਆ ਲਗਵਾਉਂਦੇ ਹੋ ਉਹਦੇ ਨਾਲ, ਤਾਂ ਦੁਪੱਟੇ ਦੀ ਜਿਹੜੀ ਲੁੱਕ ਉਹ ਜ਼ਿਆਦਾ ਵਧੀਆ ਨਿਕਲ ਕੇ ਆਉਂਦੀ ਹੈ। ਕਈ ਵਾਰ ਐਵੇਂ ਹੁੰਦਾ ਕਿ ਜਿਹੜਾ ਕਲਰ ਕਈ ਵਾਰ ਸਸਤੇ ਦੁਪੱਟੇ ਤੇ ਨਹੀਂ ਆਉਂਦਾ ਹੈਗਾ, ਉਹ ਪਿਓਰ ਦੁਪੱਟੇ ਤੇ ਹੀ ਆਉਂਦਾ, ਫਿਰ ਇਸ ਕਰਕੇ ਸਾਨੂੰ ਪਿਓਰ ਦਾ ਦੁਪੱਟਾ ਜਿਹੜਾ ਨਾਲ ਡਾਈ ਕਰਵਾਉਣਾ ਪੈਂਦਾ। ਤੇ ਇਸ ਤਰੀਕੇ ਨਾਲ ਸਕਰੀਨਸ਼ਾਟ ਲਈ ਜਾਓ ਜੀ। ਜਿੰਨੀ ਜਲਦੀ ਤੁਹਾਡਾ ਆਰਡਰ ਮੇਰੇ ਕੋਲ ਬੁੱਕ ਹੋਏਗਾ ਜੀ, ਉਨੀ ਜਲਦੀ ਆਪਾਂ ਤੁਹਾਡਾ ਜਿਹੜਾ ਸੂਟ ਹੈ ਕੋਰੀਅਰ ਕਰਵਾ ਦਾਂਗੇ। ਕਈ ਵਾਰ ਕੁਝ ਭੈਣਾਂ ਕਹਿ ਰਹੇ ਨੇ ਕਿ ਦੀਦੀ ਸੂਟ ਹੋਲਡ ਕਰ ਲਓ, ਬਟ ਜਿਹੜਾ ਆਪਾਂ ਸੂਟ ਹੋਲਡ ਕਰਾਂਗੇ ਜੀ, ਉਹ ਤੁਹਾਡਾ ਸਿਰਫ ਜਾਂ 5 ਜਾਂ 4 ਘੰਟੇ ਤੱਕ ਹੋਲਡ ਕਰਾਂਗੇ। ਉਸ ਤੋਂ ਬਾਅਦ ਜਿਹੜਾ ਆਪਾਂ ਹੋਲਡ ਜਿਹੜਾ ਤੁਹਾਡਾ ਉਹ ਸੂਟ ਜਿਹੜਾ ਕੈਂਸਲ ਕਰ ਦਾਂਗੇ, ਠੀਕ ਹੈ ਜੀ। ਅਗਰ ਤੁਸੀਂ ਹੋਲਡ ਕਰਵਾਉਣਾ ਚਾਹੁੰਦੇ ਹੋ, ਤੁਸੀਂ ਨਾਲ ਦੀ ਨਾਲ ਪੇਮੈਂਟ ਪਾ ਕੇ ਸਕਰੀਨਸ਼ਾਟ ਭੇਜ ਕੇ ਤੇ ਆਪਣੇ ਵਾਸਤੇ ਸੂਟ ਜਿਹੜਾ ਹੋਲਡ ਕਰਵਾ ਸਕਦੇ ਹੋ। ਅਗਰ ਤੁਹਾਡਾ ਆਰਡਰ ਸਾਡੇ ਕੋਲ ਪਹਿਲਾਂ ਚੱਲ ਰਿਹਾ ਤਾਂ ਤੁਸੀਂ ਇਹ ਵਾਲੇ ਸੂਟ ਜਿਹੜੇ ਨੇ ਆਪਣੇ ਵਾਸਤੇ ਬੁੱਕ ਕਰਵਾ ਸਕਦੇ ਹੋ।
ਲਓ ਜੀ, ਲਾਸਟ ਕਲਰ ਬੜਾ ਹੀ ਪਿਆਰਾ ਕਲਰ ਹੈ, ਗ੍ਰੇ ਸ਼ੇਡ ਹੈ ਜੀ ਇਹਦੀ, ਤੇ ਇਹਦੇ ਨਾਲ ਬਾਟਮ ਰਹੇਗੀ ਜੀ ਗ੍ਰੇ ਕਲਰ ਦੀ। ਤੁਸੀਂ ਸਕਰੀਨਸ਼ਾਟ ਲਈ ਜਾਓ ਔਰ ਆਪਣੇ ਆਰਾਮ ਨਾਲ ਤੁਸੀਂ ਜਿਹੜਾ ਡਿਸਾਈਡ ਕਰ ਲਓ ਵੀ ਤੁਹਾਨੂੰ ਕਿਹੜਾ ਕਲਰ ਪਸੰਦ ਹੈ। ਜਿਹੜਾ ਕਲਰ ਪਸੰਦ ਹੈ, ਤੁਸੀਂ ਨਾਲ ਦੀ ਨਾਲ ਮੈਨੂੰ ਮੈਸੇਜ ਕਰ ਦੇਣਾ ਕਿ ਦੀਦੀ, ਇਹ ਵਾਲਾ ਕਲਰ ਸਾਨੂੰ ਪਸੰਦ ਹੈ। ਔਰ ਚਾਰੋਂ ਹੀ ਕਲਰ ਬਹੁਤ ਜ਼ਿਆਦਾ ਪਿਆਰੇ ਨੇ, ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈਗਾ। ਤੁਸੀਂ ਆਪਣੇ ਵਾਸਤੇ ਬੁੱਕ ਕਰ ਸਕਦੇ ਹੋ, ਆਪਣੀ ਮੰਮਾ ਵਾਸਤੇ ਕਰ ਸਕਦੇ ਹੋ, ਆਪਣੀ ਮਾਸੀ ਵਾਸਤੇ, ਆਪਣੀ ਚਾਚੀ ਵਾਸਤੇ, ਕਿਉਂਕਿ ਕਾਫੀ ਸਾਰੀਆਂ ਭੈਣਾਂ ਨੇ ਜਦੋਂ ਉਹਨਾਂ ਦਾ ਆਰਡਰ ਚੱਲਦਾ ਹੁੰਦਾ ਤਾਂ ਉਹ ਆਪਣੇ ਪੇਰੈਂਟਸ ਵਾਸਤੇ, ਜਿਵੇਂ ਮੰਮੀ ਹੋਰਾਂ ਵਾਸਤੇ, ਜਿਵੇਂ ਮਾਸੀਆਂ ਵਾਸਤੇ, ਸਾਰਿਆਂ ਵਾਸਤੇ ਹੋਲਡ ਜਿਹੜਾ ਕਰਵਾ ਲੈਂਦੇ ਨੇ। ਬੜੇ ਸੋਹਣੇ ਜਿਹੇ ਸੂਟਾਂ ਦੀ ਨਾ ਜਿਹੜੀ ਸਰਦਾਰੀ ਲੁੱਕ ਬਣ ਕੇ ਆਉਣੀ ਹੈ। ਅਸਲ ਦੇ ਵਿੱਚ ਚੀਜ਼ ਜਦੋਂ ਬਣ ਕੇ ਆਉਂਦੀ, ਉਦੋਂ ਜਿਹੜੀ ਅਸਲ 'ਚ ਉਹਦੀ ਗ੍ਰੇਸ ਹੈ ਉਹ ਪਤਾ ਚੱਲਦਾ। ਪਹਿਲਾਂ ਕਈ ਵਾਰ ਆਪਾਂ ਸੋਚਦੇ ਨੇ ਵੀ ਨਹੀਂ, ਸ਼ਾਇਦ ਇਹ ਚੀਜ਼ ਇਦਾਂ ਨਹੀਂ ਸੋਹਣੀ ਲੱਗਣੀ ਹੈਗੀ, ਬਟ ਜਦੋਂ ਚੀਜ਼ ਬਣ ਕੇ ਆਉਂਦੀ ਬਹੁਤ ਜ਼ਿਆਦਾ ਸੋਹਣੀ ਲੱਗਦੀ। ਤੇ ਇਹ ਵੀ ਸੂਟ ਤੁਹਾਨੂੰ ਨਾ ਜਦੋਂ ਬਣ ਕੇ ਆਉਣਗੇ ਬਹੁਤ ਜ਼ਿਆਦਾ ਸੋਹਣੇ ਬਣਨਗੇ ਜੀ। ਅਗਰ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਸਾਡੇ ਤੋਂ, ਅਸੀਂ ਸਟਿਚ ਕਰਵਾ ਕੇ ਵੀ ਦੇ ਸਕਦੇ ਹਾਂ। ਅਗਰ ਤੁਸੀਂ ਬਿਨਾਂ ਸਟਿਚਿੰਗ ਤੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਬਿਨਾਂ ਸਟਿਚਿੰਗ ਤੋਂ ਵੀ ਆਪਾਂ ਜਿਹੜਾ ਕੋਰੀਅਰ ਕਰਵਾ ਦਾਂਗੇ। ਦੂਸਰੀ ਗੱਲ ਮੈਂ ਤੁਹਾਨੂੰ ਇੱਥੇ ਦੱਸਣਾ ਚਾਹੂੰਗੀ ਸਾਰਿਆਂ ਨੂੰ, ਜਦੋਂ ਤੁਸੀਂ ਪੇਮੈਂਟ ਕਰਦੇ ਹੋ, ਪੇਮੈਂਟ ਕਰਨ ਤੋਂ ਬਾਅਦ ਨਾਲ ਦੀ ਨਾਲ ਤੁਸੀਂ ਮੈਨੂੰ ਸਕਰੀਨਸ਼ਾਟ ਜਿਹੜਾ ਸੈਂਡ ਕਰਨਾ। ਸਕਰੀਨਸ਼ਾਟ ਸੈਂਡ ਕਰਨਾ ਮਤਲਬ ਇਹੀ ਹੁੰਦਾ ਵੀ ਇਨ ਕੇਸ ਆਪਾਂ ਨੂੰ ਕਈ ਵਾਰ ਨਾ ਕੋਈ ਮਿਸਅੰਡਰਸਟੈਂਡਿੰਗ ਹੋ ਜਾਂਦੀ ਵੀ ਅਸੀਂ ਪੇਮੈਂਟ ਇੰਨੀ ਪਾਈ ਸੀ ਦੀਦੀ, ਜਾਂ ਤੁਸੀਂ ਸਾਨੂੰ ਇਹ ਦੱਸਿਆ ਸੀ ਵੀ ਆਹ ਚੀਜ਼ ਦਾ ਇਹ ਰੇਟ ਹੈ, ਤਾਂ ਬਾਕੀ ਆਪਾਂ ਜਿਹੜਾ ਤੁਹਾਨੂੰ ਪੂਰਾ ਕਲੀਅਰ ਕਰ ਸਕਦੇ ਹਾਂ ਵੀ ਤੁਹਾਡੀ ਪੇਮੈਂਟ ਇੰਨੀ ਆਈ ਸੀ। ਆਪਾਂ ਆਪਣੀ ਚੈਟ ਜਿਹੜੀ ਦੁਬਾਰਾ ਰਿਪੀਟ ਪੜ੍ਹ ਸਕਦੇ ਹਾਂ ਨਾ, ਉਹ 'ਚ ਦੇਖ ਸਕਦੇ ਹਾਂ ਸਾਰਾ ਕੁਝ। ਤੇ ਲਓ ਜੀ, ਇਹ ਹੈਗਾ ਲਾਸਟ ਕਲਰ, ਗ੍ਰੇ ਕਲਰ। ਇਹਦੇ ਨਾਲ ਬਾਟਮ ਰਹੇਗੀ ਜੀ ਗ੍ਰੇ ਕਲਰ ਦੀ। ਬਾਟਮ ਅਗਰ ਤੁਸੀਂ ਸਿਲਕ ਦੀ ਲਗਵਾਉਣਾ ਚਾਹੁੰਦੇ ਹੋ, ਸਿਲਕ ਦੀ ਵੀ ਲਗਾ ਦਾਂਗੇ। ਅਗਰ ਤੁਸੀਂ ਕਰੇਪ ਦੀ ਲਗਵਾਉਣਾ ਚਾਹੁੰਦੇ ਹੋ, ਕਰੇਪ ਦੀ ਵੀ ਲਗਾ ਦਾਂਗੇ। ਵੈਸੇ ਦੋਨੋਂ ਬਾਟਮ ਨਾਲ ਜਿਹੜੀ ਸੂਟ ਦੀ ਗ੍ਰੇਸ ਜਿਹੜੀ ਬਹੁਤ ਜ਼ਿਆਦਾ ਸੋਹਣੀ ਆ ਰਹੀ ਹੈ, ਕਿਉਂਕਿ ਜਿਹੜਾ ਪਾਰਟੀ ਵੇਅਰ ਅਗਰ ਆਪਾਂ ਸੂਟ ਰੈਡੀ ਕਰਨਾ ਤਾਂ ਇਹ ਦੋਨੋਂ ਜਿਹੜੇ ਫੈਬਰਿਕ ਨੇ, ਜਿਵੇਂ ਕਰੇਪ ਹੋ ਗਿਆ ਤੇ ਸਿਲਕ ਹੋ ਗਿਆ, ਉਹਨਾਂ ਦੇ ਵਿੱਚ ਜ਼ਿਆਦਾ ਲੁੱਕ ਜਿਹੜੀ ਵਧੀਆ ਆਉਂਦੀ ਹੈ। ਤੇ ਇਹਦੇ ਨਾਲ ਆਪਾਂ ਨੇ ਸਿਲਕ ਦੀ ਬਾਟਮ ਲਗਾਈ ਹੈ ਜੀ। ਤੇ ਤੁਸੀਂ ਚੈੱਕ ਕਰ ਸਕਦੇ ਹੋ, ਜਿਹੜੀ ਪਹਿਲਾਂ ਆਪਾਂ ਤੁਹਾਨੂੰ ਸੂਟ ਦਿਖਾਏ ਨੇ, ਜਿਹੜੇ ਤਿੰਨ ਪੀਸ ਪਹਿਲਾਂ ਦਿਖਾਏ ਨੇ, ਉਹਨਾਂ ਨਾਲ ਆਪਾਂ ਨੇ ਕਰੇਪ ਦੀ ਬਾਟਮ ਲਗਾਈ ਹੋਈ ਹੈ। ਅਗਰ ਤੁਸੀਂ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋ, ਆਪਾਂ ਦੁਪੱਟਾ ਰੈਡੀ ਕਰਵਾ ਕੇ ਵੀ ਦੇ ਦਾਂਗੇ। ਅਗਰ ਤੁਸੀਂ ਬਿਨਾਂ ਦੁਪੱਟੇ ਤੋਂ ਬਾਏ ਕਰਨਾ ਚਾਹੁੰਦੇ ਹੋ ਤਾਂ ਬਿਨਾਂ ਦੁਪੱਟੇ ਤੋਂ ਆਪਾਂ ਤੁਹਾਨੂੰ ਜਿਹੜਾ ਸੂਟ ਹੈ ਉਹ ਕੋਰੀਅਰ ਕਰਵਾ ਦਾਂਗੇ। ਲਓ, ਜਿਸ ਦਿਨ ਮੈਂ ਮੈਰਿਜ ਤੇ ਗਈ ਸੀ, ਮੈਨੂੰ ਲੱਗਦਾ ਤੁਸੀਂ ਸਾਰਿਆਂ ਨੇ ਮੇਰਾ ਵਲੌਗ ਦੇਖਿਆ ਹੋਣਾ, ਤੇ ਤੁਸੀਂ ਜਿਹੜਾ ਉੱਪਰ ਮੈਂ ਸਟਾਲ ਲਿਆ ਸੀ, ਹੈ ਨਾ, ਸ਼ਾਲ ਹੀ ਆਪਾਂ ਕਹਿੰਦੇ ਹਾਂ, ਸਟਾਲ ਤਾਂ ਲੱਗ ਹੀ ਨਹੀਂ ਰਿਹਾ ਕਿਉਂਕਿ ਕਾਫੀ ਹੈਵੀ ਹੈ ਔਰ ਕਾਫੀ ਇਹਦੀ ਲੈਂਥ ਹੈ, ਤੇ ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ ਸੀ ਉਹ ਮੇਰੇ ਤੇ ਸਟਾਲ ਜਿਹੜਾ ਲਿਆ ਹੋਇਆ। ਜੇ ਆਪਾਂ ਕਿਤੇ ਵੀ ਪਾਰਟੀ ਫੰਕਸ਼ਨ ਤੇ ਜਾਂਦੇ ਆ ਤੇ ਅਗਰ ਆਪਾਂ ਇਹ ਨਾਲ ਵੇਅਰ ਕਰਦੇ ਆ ਆਪਣੇ ਇੱਕ ਹਨਾ ਆਪਣੇ ਮੋਢੇ ਤੇ, ਤਾਂ ਬਹੁਤ ਜ਼ਿਆਦਾ ਸੋਹਣਾ ਲੱਗਦਾ ਜੀ। ਤੇ ਤੁਸੀਂ ਇਹਦਾ ਦੇਖ ਸਕਦੇ ਹੋ, ਡਿਜ਼ਾਈਨ ਚੈੱਕ ਕਰ ਸਕਦੇ ਹੋ। ਔਰ ਇਹ ਬਣਿਆ ਹੋਇਆ ਜੀ ਵੈਲਵਟ ਦੇ ਉੱਪਰ, ਲੈਂਥ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਲੌਂਗ ਹੈ ਜੀ ਇਹ। ਤੇ ਇਸ ਤਰੀਕੇ ਨਾਲ ਦਾ ਡਿਜ਼ਾਈਨ ਜਿਹੜਾ ਬਣਿਆ ਹੋਇਆ, ਦੋਨੋਂ ਸਾਈਡ ਐਵੇਂ ਕਾਫੀ ਹੈਵੀ ਬਣਿਆ ਹੋਇਆ ਔਰ ਫੋਰ ਸਾਈਡ ਜਿਹੜਾ ਬਾਰਡਰ ਜਿਹੜਾ ਬਣਿਆ ਹੋਇਆ, ਬਹੁਤ ਹੀ ਜ਼ਿਆਦਾ ਵਧੀਆ ਲੁੱਕ ਆਉਂਦੀ ਹੈ ਜੀ ਜਦੋਂ ਆਪਾਂ ਇਹਨੂੰ ਵੇਅਰ ਕਰਦੇ ਹਾਂ ਆਪਣਾ। ਦੂਸਰੀ ਗੱਲ ਇਹ ਹੈ ਕਿ ਅਗਰ ਆਪਾਂ ਲਾਈਟ ਸੂਟ ਦੇ ਉੱਪਰ ਆਪਾਂ ਇਹਨੂੰ ਵੇਅਰ ਕਰਦੇ ਹਾਂ ਤੇ ਬਹੁਤ ਹੀ ਜ਼ਿਆਦਾ ਜਿਹੜੀ ਗ੍ਰੇਸ ਆਉਂਦੀ ਹੈ ਜੀ ਆਪਣੇ ਸੂਟ ਦੀ ਵੀ ਔਰ ਆਪਣੀ ਵੀ। ਤੇ ਇਹਦੇ ਵਿੱਚ ਸਿਰਫ ਆਪਣੇ ਕੋਲ ਦੋ ਕਲਰ ਅਵੇਲੇਬਲ ਹੈ ਜੀ। ਆ ਇਹਨਾਂ ਦੇ ਵਿੱਚੋਂ ਤੁਹਾਨੂੰ ਜਿਹੜਾ ਪਸੰਦ ਹੋਇਆ, ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ।
ਲਓ, ਸਕਰੀਨਸ਼ਾਟ ਜਿਹੜਾ ਤੁਸੀਂ ਲੈਣਾ, ਵੀਡੀਓ ਨੂੰ ਰੋਕ ਕੇ ਆਰਾਮ ਨਾਲ ਸਕਰੀਨਸ਼ਾਟ ਲੈਣਾ। ਚੱਲਦੀ ਵੀਡੀਓ ਦੇ ਵਿੱਚ ਸਕਰੀਨਸ਼ਾਟ ਜਿਹੜਾ ਨਾ ਲਿਆ ਕਰੋ, ਕਿਉਂਕਿ ਫਿਰ ਉਹਦੀ ਫੋਟੋ ਕਲੀਅਰ ਨਹੀਂ ਆਉਂਦੀ ਹੈਗੀ ਤੇ ਕਈ ਵਾਰ ਉਹਦਾ ਜਿਹੜਾ ਫੋਟੋ ਦਾ ਪਤਾ ਨਹੀਂ ਚੱਲਦਾ। ਜੀ ਅਗਲਾ ਕਲਰ ਮਹਿਰੂਨ ਕਲਰ, ਤੇ ਦੋਨੋਂ ਹੀ ਕਲਰ ਬੜੇ ਪਿਆਰੇ ਆ ਜੀ। ਦੋਨੋਂ ਕਲਰ ਹੀ ਜਿਹੜਾ ਜੀ ਉਹਨਾਂ ਦੀ ਗ੍ਰੇਸ ਸਭ ਦੋਨਾਂ ਦੀ ਅਲੱਗ-ਅਲੱਗ ਹੈ। ਅਗਰ ਆਪਾਂ ਮਹਿਰੂਨ ਦੀ ਗੱਲ ਕਰੀਏ ਤਾਂ ਮਹਿਰੂਨ ਆਪਣੀ ਜਗ੍ਹਾ ਸੋਹਣਾ ਲੱਗ ਰਿਹਾ, ਅਗਰ ਆਪਾਂ ਰੈੱਡ ਦੀ ਗੱਲ ਕਰੀਏ ਤਾਂ ਰੈੱਡ ਆਪਣੀ ਜਗ੍ਹਾ ਸੋਹਣਾ ਲੱਗ ਰਿਹਾ। ਡਿਜ਼ਾਈਨ ਦੋਨਾਂ ਦੇ ਸੇਮ ਰਹਿਣਗੇ ਜੀ, ਸਿਰਫ ਕਲਰ ਦਾ ਫਰਕ ਹੈ ਜੀ। ਬਾਕੀ ਦੋਨੋਂ ਲੈਂਥ ਵੀ ਸੇਮ ਹੈ, ਡਿਜ਼ਾਈਨ ਵੀ ਸੇਮ ਹੈ ਔਰ ਦੋਨੋਂ ਵੈਲਵਟ ਦੇ ਉੱਪਰ ਹੀ ਬਣੇ ਹੋਏ ਨੇ। ਤੇ ਅਗਰ ਤੁਹਾਨੂੰ ਇਹ ਪਸੰਦ ਹੈ, ਤੁਸੀਂ ਇਸ ਦਾ ਵੀ ਸਕਰੀਨਸ਼ਾਟ ਲੈ ਸਕਦੇ ਹੋ। ਤੇ ਲਓ ਜੀ, ਇਹ ਸੀ ਅੱਜ ਵਾਲੀ ਕਲੈਕਸ਼ਨ। ਅੱਜ ਆਪਾਂ ਤੁਹਾਨੂੰ ਦਿਖਾਏ ਨੇ ਸਿਰਫ ਚਾਰ ਸੂਟ ਔਰ ਦੋ ਜਿਹੜੇ ਨੇ ਆਪਾਂ ਨੇ ਵੈਲਵਟ ਦੇ ਤੁਹਾਨੂੰ ਸ਼ਾਲ ਦਿਖਾਏ ਨੇ। ਬਹੁਤ ਹੀ ਪਿਆਰੇ ਨੇ ਵੈਲਵਟ ਦੇ ਜਿਹੜੇ ਸ਼ਾਲ ਨੇ, ਉਹ ਵੀ ਬਹੁਤ ਪਿਆਰੇ ਨੇ ਔਰ ਜਿਹੜੇ ਸੂਟ ਨੇ ਉਹ ਵੀ ਬਹੁਤ ਪਿਆਰੇ ਨੇ। ਹੁਣ ਤੁਸੀਂ ਕਹੋਗੇ ਵੀ ਤੁਸੀਂ ਤਾਂ ਆਪਣੀ ਚੀਜ਼ ਨੂੰ ਵਧੀਆ ਕਹੋਗੇ, ਕਹਿੰਦੇ ਹੁੰਦੇ ਨੇ ਇੱਕ ਮਾਂ ਨੂੰ ਆਪਣੇ ਸਾਰੇ ਬੱਚੇ ਸੋਹਣੇ ਲੱਗਦੇ ਨੇ, ਇਸ ਕਰਕੇ ਸਾਨੂੰ ਆਪਣੇ ਸਾਰੀ ਜਿਹੜੀ ਕਲੈਕਸ਼ਨ ਉਹ ਬਹੁਤ ਵਧੀਆ ਲੱਗਦੀ ਹੈ। ਹੋਪ ਕਿ ਤੁਹਾਨੂੰ ਵੀ ਸਾਡੀ ਕਲੈਕਸ਼ਨ ਜਿਹੜੀ ਉਹ ਵਧੀਆ ਲੱਗਦੀ ਹੋਣੀ। ਅਗਰ ਵਧੀਆ ਲੱਗਦੀ, ਲਾਈਕ, ਸ਼ੇਅਰ ਔਰ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ। ਅਗਰ ਚੈਨਲ ਤੇ ਪਹਿਲੀ ਵਾਰੀ ਆਏ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।